ਨਜਾਇਜ਼ ਕਬਜ਼ਿਆਂ ਨੂੰ ਲੈ ਕੇ ਨਗਰ ਕੌਂਸਲ ਸੁਜਾਨਪੁਰ ਵੱਲੋਂ ਚਲਾਇਆ ਗਿਆ ਅਭਿਆਨ, ਜਿਸ ਦੇ ਚਲਦੇ ਨਜਾਇਜ਼ ਕੀਤੇ ਕਬਜ਼ਿਆਂ ਨੂੰ ਕਰਵਾਇਆ ਖਾਲੀ। ਨਗਰ ਕੌਂਸਲ ਵੱਲੋਂ ਪਹਿਲਾਂ ਵੀ ਕਈ ਵਾਰ ਲੋਕਾਂ ਨੂੰ ਦਿੱਤੀ ਗਈ ਸੀ ਚੇਤਾਵਨੀ। ਅੱਜ ਨਗਰ ਕੌਂਸਲ ਸੁਜਾਨਪੁਰ ਵੱਲੋਂ ਨਜਾਇਜ਼ ਕਬਜ਼ਾਧਾਰੀਆਂ ਤੇ ਕਾਰਵਾਈ ਕਰਦੇ ਹੋਏ ਕੀਤੇ ਗਏ ਨਜਾਇਜ਼ ਕਬਜ਼ਿਆਂ ਨੂੰ ਖਾਲੀ ਕਰਵਾਇਆ ਗਿਆ। ਇਸ ਸਬੰਧੀ ਜਦ ਨਗਰ ਕੌਂਸਲਰ ਦੇ ਈਓ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਵੱਲੋਂ ਦੱਸਿਆ ਗਿਆ, ਕਾਫੀ ਵਾਰ ਨਗਰ ਕੌਂਸਲ ਸੁਜਾਨਪੁਰ ਵੱਲੋਂ ਕਬਜ਼ਾਧਾਰੀਆਂ ਨੂੰ ਕਬਜ਼ਾ ਖਾਲੀ ਕਰਨ ਦੇ ਨਿਰਦੇਸ਼ ਦਿੱਤੇ ਗਏ ਸਨ, ਪਰ ਲੋਕਾਂ ਵੱਲੋਂ ਕਬਜ਼ੇ ਖਾਲੀ ਨਹੀਂ ਕੀਤੇ ਗਏ, ਜਿਸ ਦੇ ਚਲਦੇ ਅੱਜ ਕਬਜ਼ੇ ਖਾਲੀ ਕਰਵਾ ਦਿੱਤੇ ਗਏ ਹਨ। ਸੁਜਾਨਪੁਰ ਦੇ ਸਬਜ਼ੀ ਮੰਡੀ ਵਾਲੇ ਰਸਤੇ ਵਿੱਚੋਂ ਲੋਕਾਂ ਨੂੰ ਆਉਣ ਜਾਣ ਲਈ ਕਾਫੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ ਸੀ, ਜਿਸ ਦੇ ਚਲਦੇ ਨਗਰ ਕੌਂਸਲ ਸੁਜਾਨਪੁਰ ਵੱਲੋਂ ਕੀਤੇ ਗਏ ਨਜਾਇਜ਼ ਕਬਜ਼ੇ ਖਾਲੀ ਕਰਵਾਏ ਗਏ ਹਨ। ਉੱਥੇ ਹੀ ਕਬਜ਼ੇ ਖਾਲੀ ਕਰਵਾਉਣ ਸਮੇਂ ਉੱਥੋਂ ਦੇ ਲੋਕਾਂ ਵਿੱਚ ਕਾਫੀ ਗੁੱਸਾ ਦੇਖਣ ਨੂੰ ਵੀ ਮਿਲਿਆ, ਜਿਹਦੇ ਚਲਦੇ ਲੋਕਾਂ ਵੱਲੋਂ ਨਗਰ ਕੌਂਸਲ ਕਰਮਚਾਰੀਆਂ ਨਾਲ ਬਹਿਸਬਾਜ਼ੀ ਵੀ ਹੋਈ। ਉੱਥੇ ਹੀ ਨਗਰ ਕੌਂਸਲ ਸਿਆਣਪੁਰ ਦੇ ਮੁਲਾਜ਼ਮਾਂ ਵੱਲੋਂ ਕਬਜ਼ਾਧਾਰੀਆਂ ਨੂੰ ਚੇਤਾਵਨੀ ਦਿੰਦੇ ਹੋਏ ਕਬਜ਼ਾ ਨਾ ਕਰਨ ਦੀ ਹਿਦਾਇਤ ਦਿੱਤੀ ਅਤੇ ਉਹਨਾਂ ਕਿਹਾ, ਜੇਕਰ ਕੋਈ ਵੀ ਕਬਜ਼ਾ ਕਰਦਾ ਹੈ ਜਾਂ ਰੇਹੜੀ ਲਗਾਉਂਦਾ ਹੈ ਤਾਂ ਉਸ ਦੇ ਉੱਤੇ ਤੁਰੰਤ ਕਾਰਵਾਈ ਕੀਤੀ ਜਾਵੇਗੀ ਅਤੇ ਉਸ ਨੂੰ ਰੋਜ਼ਾਨਾ 50 ਰੁਪਏ ਨਗਰ ਕੌਂਸਲ ਨੂੰ ਜਮ੍ਹਾਂ ਕਰਵਾਉਣ ਪਵੇਗਾ। ਇਸ ਸਬੰਧੀ ਜਦੋਂ ਲੋਕਾਂ ਨਾਲ ਗੱਲਬਾਤ ਕੀਤੀ ਤਾਂ ਲੋਕਾਂ ਵੱਲੋਂ ਕਿਹਾ ਗਿਆ ਕਿ ਅਸੀਂ ਗਰੀਬ ਪਰਿਵਾਰਾਂ ਤੋਂ ਹਾਂ ਅਤੇ ਨਗਰ ਕੌਂਸਲ ਵੱਲੋਂ ਸਾਨੂੰ ਬਾਰ-ਬਾਰ ਤੰਗ ਕੀਤਾ ਜਾਂਦਾ ਹੈ। ਕਦੀ 50 ਰੁਪਏ ਦੀ ਪਰਚੀ ਲਾ ਦਿੰਦੇ ਹਨ ਅਤੇ ਕਦੀ ਕਿਸੇ ਚੀਜ਼ ਦੀ ਪਰਚੀ ਲਾ ਕੇ ਸਾਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ। ਅਸੀਂ ਇਸੇ ਰੇਹੜੀ ਜਾਂ ਫੜ੍ਹੀ ਤੋਂ ਹੀ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਦੇ ਹਾਂ ਅਤੇ ਸਾਡਾ ਗੁਜ਼ਾਰਾ ਹੁੰਦਾ ਹੈ। ਅਤੇ ਜੇਕਰ ਨਗਰ ਕੌਂਸਲ ਸੁਜਾਨਪੁਰ ਨੂੰ ਸਾਡੀਆਂ ਰੇਹੜੀਆਂ ਫੜ੍ਹੀਆਂ ਤੋਂ ਪਰੇਸ਼ਾਨੀ ਲੱਗਦੀ ਹੈ ਤਾਂ ਸਾਨੂੰ ਰੇਹੜੀਆਂ ਫੜ੍ਹੀਆਂ ਲਾਉਣ ਲਈ ਪੱਕਾ ਅੱਡਾ ਮੁਹੱਈਆ ਕਰਵਾਇਆ ਜਾਵੇ। ਤੁਹਾਨੂੰ ਦੱਸ ਦਈਏ ਕਿ ਪਹਿਲਾਂ ਤਾਂ ਜਿਸ ਵੇਲੇ ਲੋਕਾਂ ਵੱਲੋਂ ਕਬਜ਼ਾ ਕੀਤਾ ਜਾਂਦਾ ਹੈ ਤਾਂ ਉਸ ਵੇਲੇ ਨਗਰ ਕੌਂਸਲ ਦੇ ਮੁਲਾਜ਼ਮ ਅੱਖਾਂ ਮੀਚ ਕੇ ਸੁੱਤੇ ਰਹਿੰਦੇ ਹਨ ਅਤੇ ਜਦੋਂ ਯਾਰ ਗੱਡੀ ਦੀ ਕਬਜ਼ੇ ਵੱਧ ਜਾਂਦੇ ਹਨ ਤਾਂ ਕੌਂਸਲ ਵੱਲੋਂ ਮੁਹਿੰਮ ਚਲਾ ਕੇ ਉਹਨਾਂ ਕਬਜ਼ਾਧਾਰੀਆਂ ਦੇ ਕਬਜ਼ੇ ਹਟਾਏ ਜਾਂਦੇ ਹਨ ਅਤੇ ਉਹਨਾਂ ਦੀ ਰੋਜੀ ਰੋਟੀ ਨਗਰ ਕੌਂਸਲ ਵੱਲੋਂ ਖੋਹ ਲਿੱਤੀ ਜਾਂਦੀ ਹੈ। ਨਗਰ ਕੌਂਸਲ ਸੁਜਾਨਪੁਰ ਨੂੰ ਵੀ ਚਾਹੀਦਾ ਹੈ ਕਿ ਇਹਨਾਂ ਕਬਜ਼ਾਧਾਰੀਆਂ ਨੂੰ ਜਾਂ ਰੇਹੜੀ ਵਾਲਿਆਂ ਨੂੰ ਕੋਈ ਜਗ੍ਹਾ ਮੁਹੱਈਆ ਕਰਵਾਈ ਜਾਵੇ ਤਾਂ ਜੋ ਇਹ ਲੋਕੀ ਵੀ ਆਪਣੇ ਘਰ ਪਰਿਵਾਰ ਦਾ ਸਹੀ ਢੰਗ ਨਾਲ ਪਾਲਣ ਪੋਸ਼ਣ ਕਰ ਸਕਣ।
ਕੋਈ ਵੀ ਆ।
ਲੋਕਾਂ ਨੂੰ ਨਜਾਇਜ਼ ਲੋਕਾਂ ਨੂੰ ਨਜਾਇਜ਼ ਤੰਗ ਕਰਨਾ।
ਯਾਰ, ਜਲਦੀ ਜਲਦੀ ਕਿੰਨੀ ਰੇਹੜੀ ਖੜੀ ਨਾਲ ਵਾਲੀ ਹੈ। ਇਹ ਕੋ ਕਹਿੰਦੇ ਨਜਾਇਜ਼, ਉੱਪਰ ਰੇਹੜੀ ਸਾਈਡ ਤੇ ਲੱਗੀ ਦੀ ਹੈ। ਸਾਈਡ ਤੇ ਰੇਹੜੀ ਨਹਿਰ ਮੈਂ ਵੀ ਜ਼ਿਆਦਾ ਲੱਗੀ ਹੈ।
ਕਿਉਂ ਲਾਈ ਹੈ?
ਉਹ ਲਾਈ ਜੇ, ਕਹਿੰਦੇ ਲਾਈ ਦੀ ਆ।
ਕਿਹਨੇ ਲਾਈ ਆ? ਤੂੰ ਨਾਲ ਆ, ਕਿਉਂ ਲਾਈ ਆ?
ਉਹ ਦੇਖਾ ਕਮੇਟੀ ਵਾਲਾ ਆ ਗਿਆ, ਉਹ ਧਰਨਾ ਲੱਗਾ, ਵੱਡੇ ਘਰ ਆ ਗਿਆ। ਚਲੋ ਅਸੀਂ ਆਏ ਧਰਨਾ ਦੇ ਸਾਡੀ ਭਰਾ ਨਾਲ ਗੱਲ ਹੋਈ, ਕਹਿੰਦਾ ਸਵੇਰੇ ਆਓ, ਕਹਿੰਦਾ ਮੇਰੇ ਘਰ ਆਓ।
ਲਾਓ ਤੁਸੀਂ। ਹਾਂ, ਮੇਰਾ ਧਰਨਾ ਲਾਓ।
ਸਮਝਾ ਰੇਹੜੀ ਕਿਵੇਂ ਹੱਥ ਲਾਇਆ ਤੂੰ?
ਮੈਂ ਲਾਉਣਾ ਹੱਥ, ਕੀ ਗੱਲ ਆ? ਮੈਂ ਲਾਉਣਾ, ਕੀ ਗੱਲ ਆ? ਕੀ ਗੱਲ ਆ?
ਘਾਹ ਮੰਡੀ ਦੇ ਬੋਲੇ ਰੱਖੜੀ, ਘਾਹ ਮੰਡੀ ਹੱਥ ਹੱਥ ਨਾਲ ਇਹਨਾਂ ਦੇ। ਮੇਰਾ ਨਾਮ ਅਸ਼ੋਕ ਕੁਮਾਰ।
ਸਰ, ਕੀ ਗੱਲਬਾਤ ਹੋਈ ਜਿਹੜੀ ਰੇਹੜੀ ਚੁੱਕੇ ਹੋ?
ਹਾਂਜੀ।
ਕੀ ਗੱਲਬਾਤ ਹੋਈ ਹੈ ਜਿਹੜੀ ਬਹਿਸ ਬਸਾਈ ਚੱਲਦੀ ਪਈ ਤੁਹਾਡੀ, ਕੀ ਗੱਲਬਾਤ ਹੋਈ ਹੈ?
ਰੇਹੜੀ ਜੀ, ਗਰੀਬ ਬੰਦਾ ਵਿਚਾਰਾ ਰੇਹੜੀ ਲਾਇਆ ਕਰਦਾ, ਰੋਟੀ ਖਾਇਆ ਕਰਦਾ, ਉਹਦੀ ਰੇਹੜੀ ਚੁੱਕ ਕੇ ਲੈ ਜਾਂਦੇ ਆ। ਉਹ ਟਰੈਕਟਰ ਮਗਰ ਬੰਨ੍ਹ ਕੇ ਲੈ ਜਾਂਦੇ ਆ, ਧੱਕੇ ਲੈ ਜਾਂਦੇ, ਟੁੱਟ ਗਈ ਤਾਂ ਕੌਣ ਜ਼ਿੰਮੇਵਾਰ ਇਹਦਾ? ਤੇ ਕੌਣ ਪੈਸਾ ਲਾਏਗਾ ਇਹਦੇ ਤੇ?
ਕੀ ਕਹਿੰਦੇ ਤੁਹਾਨੂੰ?
ਮੈਨੂੰ ਕਹਿੰਦੇ ਜ਼ੋਰ ਨਾਲ ਖੜਨੀ ਆ। ਜ਼ੋਰ ਕੇ ਰੇਹੜੀ ਜੀ ਧੱਕੇ ਨਾਲ।
ਹੋਰ ਵੀ ਸਮਾਨ ਚੁੱਕੇ ਦੇ?
ਸਮਾਨ ਸਾਰਾ ਚੁੱਕੇ ਗਏ ਆ। ਸਾਡੇ ਕ੍ਰੇਟ ਲੈ ਗਏ ਇੱਥੋਂ ਪਾਈਨਐਪਲ ਚੁੱਕ ਕੇ, ਫਰੂਟ ਵੀ ਲੈ ਗਏ ਚੁੱਕ ਕੇ। ਉੱਥੇ ਕਈਆਂ ਦਾ ਕੰਡਾ ਵਿਚਾਰਾ ਲਸਣ ਹੀ ਕੋਈ 15-20 ਕਿਲੋ ਲੈ ਕੇ ਚੁੱਕ ਕੇ, 300 ਰੁਪਏ ਕਿਲੋ ਲਸਣ ਹੈ ਜੀ ਹਲੇ। ਇਹ ਵਿਚਾਰੇ ਦੀ ਮਸ਼ੀਨ ਬੋਲ ਤੁਸੀਂ, ਤਿੰਨ ਮਸ਼ੀਨਾਂ ਜੂਸ ਵਾਲੀਆਂ ਜੀ ਚੁਕੋਈਆਂ ਜੀ। ਮੰਗਾ ਕੇ ਮਾਰੀ ਟੁੱਟ ਗਿਆ, ਕੌਣ ਜ਼ਿੰਮੇਵਾਰ ਇਹਦਾ? ਕਿਹੜਾ ਨਜਾਇਜ਼ ਕਬਜ਼ਾ ਕੀਤਾ ਦਾ? ਬਾਕੀ ਨੀ ਲੱਗੀਆਂ ਰੋਡ ਦੇ ਉੱਤੇ, ਬਾਕੀ ਨੀ ਲੱਗੀ ਦੀਆਂ। ਤੁਹਾਡੀ ਪਰਚੀ ਕੱਟੀ ਹੈ 250 ਰੁਪਇਆ ਜੀ, ਕਹਿੰਦੇ ਹਫ਼ਤੇ ਬਾਅਦ ਆਵਾਂਗੇ, 250 ਕੱਟਾਂਗੇ ਜਾਂ ਡੇਲੀ 50 ਰੁਪਏ ਲਾਵਾਂਗੇ। ਤੁਸੀਂ ਕਿੱਤੀ ਤੇ ਲੈਣੇ ਆ, ਤੁਹਾਨੂੰ ਕੋਈ ਜਗ੍ਹਾ ਦਿਓ ਰੇਹੜੀ ਲਾਉਣ ਨੂੰ ਕਦੇ, ਜਾਂ ਕਦੇ ਅੱਡਾ ਬਣਾਈਏ ਅਸੀਂ ਪੱਕਾ।
ਪਹਿਲਾਂ ਕੋਈ ਵਾਰਨਿੰਗ ਦਿੱਤੀ ਗਈ ਸੀ? ਪਹਿਲਾਂ ਕੋਈ ਵਾਰਨਿੰਗ ਦਿੱਤੀ ਗਈ ਤੁਹਾਨੂੰ?
ਵਾਰਨਿੰਗ ਕੋਈ ਨਹੀਂ, ਇੱਕ ਦਿਨ ਪਹਿਲਾਂ ਆਇਆ, ਕਹਿੰਦੇ ਵੀ ਪਿੱਛੇ ਪਿੱਛੇ ਰੇਹੜੀਆਂ ਕਰ ਲਓ, ਅਸੀਂ ਪਿੱਛੇ ਪਿੱਛੇ ਕਰ ਲਈਆਂ ਰੇਹੜੀਆਂ। ਬਸ ਇੰਨੀ ਗੱਲ ਹੋਈ ਆ।
ਪਹਿਲਾਂ ਵਿਕਰਮ ਕੁਮਾਰ ਜੀ, ਪਹਿਲਾਂ ਕਮੇਟੀ ਵਾਲੇ ਆਏ ਆ ਤੇ ਰੇਹੜੀ ਚੁੱਕ ਕੇ ਲੈ ਗਏ ਆਪਣੇ, ਦਿਹਾੜੀਆਂ ਲੈ ਆਏ, ਲੱਗੀਆਂ ਰੇਹੜੀਆਂ। ਉਹ ਜਿਹੜਾ ਮੁੰਡਾ ਜਿਹੜਾ ਕੰਮ ਕਰਦਾ ਗਿਆ, ਉਹ ਪਿੱਛੇ ਐਕਸੀਡੈਂਟ ਹੋ ਗਿਆ, ਐਕਸਪਾਇਰ ਹੋ ਗਿਆ ਜਿਹੜਾ, ਤੇ ਰੇਹੜੀ ਲੱਗੀ ਜਿਹੜੀ ਪੱਕੀ, ਤੇ ਮੈਂ ਆਖਿਆ ਵੀ ਰੇਹੜੀ ਸਾਈਡ ਕਰ ਦੇਣ, ਤੇ ਉਹ ਕਹਿੰਦੇ ਆ ਜੀ ਨਹੀਂ ਜੀ, ਰੇਹੜੀ ਅਸੀਂ ਉਹ ਥਾਂ ਨਾਲ ਲੈ ਲਈ ਆਪਾਂ ਕਮੇਟੀ ਘਰ, ਤੇ ਧੱਕਾ ਕਰਦੇ ਆ ਤੇ ਕਹਿੰਦੇ ਆ ਰੇਹੜੀ ਲਾਣੀ ਹੈ ਤੇ ਰੋਜ਼ 50 ਰੁਪਏ ਪਰਚੀ ਦਿਓ, ਨਹੀਂ ਰੇਹੜੀ ਨਹੀਂ ਲੱਗੀ ਰੇਹੜੀ ਰੋਜ਼ ਤੇ ਰੇਹੜੀ ਮੇਰੀ ਚੁੱਕ ਕੇ ਟਰਾਲੀ ਨਾਲ ਲੈ ਗਏ ਆ ਕਮੇਟੀ ਘਰ।
ਪਹਿਲਾਂ ਕੋਈ ਵਾਰਨਿੰਗ ਦਿੱਤੀ ਗਈ ਤੁਹਾਨੂੰ?
ਨਹੀਂ ਨਹੀਂ, ਕੋਈ ਬਾਤ ਨਹੀਂ, ਉਹਨੇ ਕੁਛ ਕਿਹਾ ਨਹੀਂ ਹੈ, ਕੋਈ ਨਹੀਂ ਹੈ, ਬਸ ਇਧਰੋਂ ਆਏ, ਟਰਾਲੀ ਲੈ ਗਏ, ਟਰਾਲੀ ਬੰਨੀ ਆ ਤੇ ਗਾਂਹ ਲੈ ਗਏ ਆ, ਰੇਹੜੀ ਨਾਲ ਗਾਂਹ ਲੈ ਗਏ ਆ।
ਨਗਰ ਕੌਂਸਲ ਦੀ ਹਦੂਦ ਦੇ ਅੰਦਰ ਲੋਕਾਂ ਵੱਲੋਂ ਬਹੁਤ ਜ਼ਿਆਦਾ ਨਜਾਇਜ਼ ਕਬਜ਼ੇ ਕੀਤੇ ਹੋਏ ਸੀਗੇ, ਜਿਸ ਕਾਰਨ ਨਾਰਮਲ ਪਬਲਿਕ ਨੂੰ ਲੰਘਣ ਵਿੱਚ ਬਹੁਤ ਮੁਸ਼ਕਲ ਪੇਸ਼ ਆ ਰਹੀ ਸੀ। ਨਗਰ ਕੌਂਸਲ ਵੱਲੋਂ ਉਹਨਾਂ ਦੀ ਸੁਵਿਧਾ ਵਾਸਤੇ ਸਾਰੇ ਸ਼ਹਿਰ ਦੇ ਵਿੱਚੋਂ ਨਜਾਇਜ਼ ਕਬਜ਼ੇ ਹਟਾਉਣ ਵਾਸਤੇ ਇੱਕ ਸਪੈਸ਼ਲ ਮੁਹਿੰਮ ਛੇੜੀ ਗਈ ਸੀ, ਜਿਸ ਦੇ ਤਹਿਤ ਪੂਰੇ ਸ਼ਹਿਰ ਦੇ ਵਿੱਚ ਪੂਰਾ ਹਫ਼ਤਾ ਨਗਰ ਕੌਂਸਲ ਵੱਲੋਂ ਮੁਨਾਦੀ ਕਰਾਈ ਗਈ ਸੀ ਅਤੇ ਲੋਕਾਂ ਨੂੰ ਅਪੀਲ ਕੀਤੀ ਗਈ ਸੀ ਕਿ ਉਹ ਪੂਰੇ ਸ਼ਹਿਰ ਦੇ ਵਿੱਚੋਂ ਆਪਣੇ ਨਜਾਇਜ਼ ਕਬਜ਼ੇ ਅਤੇ ਦੁਕਾਨਾਂ ਅੱਗੇ ਰੱਖਿਆ ਸਮਾਨ ਹਟਾ ਲੈਣ। ਇਸ ਸੰਬੰਧੀ ਸ਼ਹਿਰ ਦੇ ਸੂਝਵਾਨ ਦੁਕਾਨਦਾਰਾਂ ਵੱਲੋਂ ਆਪਣਾ ਸਮਾਨ ਹਟਾ ਲਿਆ ਗਿਆ ਸੀਗਾ, ਪਰੰਤੂ ਕੁਝ ਲੋਕਾਂ ਵੱਲੋਂ ਹਾਲੇ ਤੱਕ ਵੀ ਆਪਣਾ ਸਮਾਨ ਨਹੀਂ ਹਟਾਇਆ ਗਿਆ ਸੀਗਾ, ਜਿਸ ਨੂੰ ਅੱਜ ਨਗਰ ਕੌਂਸਲ ਵੱਲੋਂ ਇਹ ਸਮਾਨ ਸਾਰਾ ਹਟਾਇਆ ਗਿਆ ਤੇ ਸਮਾਨ ਜ਼ਬਤ ਕੀਤਾ ਗਿਆ। ਜਿੱਦਾਂ ਕਿ ਤੁਸੀਂ ਮਗਰ ਟਰਾਲੀ ਦੇਖ ਰਹੇ ਜੇ, ਸਾਰਾ ਸਮਾਨ ਅਸੀਂ ਜ਼ਬਤ ਕੀਤਾ ਹੋਇਆ ਲੋਕਾਂ ਦਾ। ਕੁਝ ਲੋਕਾਂ ਵੱਲੋਂ ਰੇਹੜੀਆਂ ਦੀ ਪੱਕੇ ਤੌਰ ਤੇ ਇਨਕਰੋਚਮੈਂਟ ਵੀ ਕੀਤੀ ਗਈ ਸੀਗੀ, ਜਿਨ੍ਹਾਂ ਨੂੰ ਸਾਡੇ ਮੁਲਾਜ਼ਮਾਂ ਵੱਲੋਂ ਬੜੀ ਮੁਸ਼ਕਲ ਦੇ ਨਾਲ ਤੋੜਿਆ ਗਿਆ ਅਤੇ ਤੋੜ ਕੇ ਰੇਹੜੀਆਂ ਨੂੰ ਜ਼ਬਤ ਕੀਤਾ ਗਿਆ। ਮੇਰੇ ਵੱਲੋਂ ਸਮੂਹ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਆਪੋ ਆਪਣੀਆਂ ਦੁਕਾਨਾਂ ਦਾ ਸਮਾਨ ਆਪੋ ਆਪਣੀਆਂ ਦੁਕਾਨਾਂ ਦੇ ਵਿੱਚ ਰੱਖਣ, ਕਿਉਂਕਿ ਬਾਹਰ ਰੱਖਣ ਦੇ ਨਾਲ ਸਧਾਰਨ ਲੋਕਾਂ ਨੂੰ ਬਹੁਤ ਜ਼ਿਆਦਾ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਹੈ।
ਸਰ, ਦੇਖਣ ਨੂੰ ਮਿਲਦਾ ਪੁਲ ਨੰਬਰ 5 ਤੋਂ ਲੈ ਕੇ ਸਬਜ਼ੀ ਮੰਡੀ ਤੱਕ ਸਾਰਾ ਲੋਕਾਂ ਦਾ ਫੁੱਟਪਾਥ ਮੱਲਿਆ ਗਿਆ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਉਹਨਾਂ ਲੋਕਾਂ ਨੂੰ ਵੀ ਅਪੀਲ ਕਰਨਾ ਕਿ ਆਹ ਸਮਾਨ ਜਿਹੜਾ ਆਪੋ ਆਪਣੀ ਦੁਕਾਨਾਂ ਦੇ ਅੰਦਰ ਰੱਖੋ। ਅੱਜ ਅਸੀਂ ਉਹਨਾਂ ਦੇ ਖਿਲਾਫ ਵੀ ਕਾਰਵਾਈ ਕੀਤੀ ਹੈ ਅਤੇ ਸਾਰੇ ਲੋਕਾਂ ਦਾ ਸਮਾਨ ਜੋ ਬਾਹਰ ਪਿਆ ਸੀ, ਜ਼ਬਤ ਕੀਤਾ ਗਿਆ।
ਸਰ, ਦੇਖਣ ਨੂੰ ਮਿਲਦਾ ਸਰਕਾਰੀ ਬਿਲਡਿੰਗਾਂ, ਉਹਦੇ ਬਾਹਰ ਵੀ ਰੇਹੜੀਆਂ ਲੱਗੀਆਂ, ਤੁਹਾਡੇ ਆਉਣ ਤੇ ਰੇਹੜੀਆਂ ਚੁੱਕੀਆਂ ਗਈਆਂ।
ਉਸ ਸੰਬੰਧੀ ਵੀ ਉਹਨਾਂ ਲੋਕਾਂ ਨੂੰ ਪਹਿਲਾਂ ਵੀ ਅਪੀਲ ਕੀਤੀ ਗਈ ਸੀ ਤੇ ਹੁਣ ਫਿਰ ਅਪੀਲ ਕੀਤੀ ਗਈ ਸੀਗੀ। ਇਸ ਸੰਬੰਧੀ ਉਹਨਾਂ ਦਾ ਸਮਾਨ ਵੀ ਚੁੱਕਿਆ ਗਿਆ ਹੈ। ਤੁਸੀਂ ਦੇਖ ਸਕਦੇ ਹੋ, ਨਗਰ ਕੌਂਸਲ ਦੇ ਨੀਚੇ ਵੀ ਜਿੱਥੇ ਕਦੇ ਖਲੋਤਾ ਨਹੀਂ ਸੀ ਜਾ ਸਕਦਾ, ਉੱਥੇ ਹੁਣ ਬਹੁਤ ਵਧੀਆ ਢੰਗ ਦੇ ਨਾਲ ਆਦਮੀ ਲੰਘ ਸਕਦਾ ਹੈ।
ਸਰ, ਜੇ ਦੁਬਾਰਾ ਕਬਜ਼ਾ ਕੀਤਾ ਜਾਏਗਾ, ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ?
ਇਹ ਸਾਡੇ ਵੱਲੋਂ ਰੈਗੂਲਰ, ਰੋਜ਼ਾਨਾ ਰੈਗੂਲਰ ਤੌਰ ਤੇ ਮੁਹਿੰਮ ਚਲਾਈ ਜਾਵੇਗੀ ਅਤੇ ਸ਼ਹਿਰ ਨੂੰ ਇਨਕਰੋਚਮੈਂਟ ਮੁਕਤ ਬਣਾਇਆ ਜਾਵੇਗਾ, ਕਿਉਂਕਿ ਇਹ ਨਾਰਮਲ ਪਬਲਿਕ ਨੂੰ ਸੁਵਿਧਾ ਦੇਣ ਦਾ ਸਵਾਲ ਹੈ ਜੀ।